ਸਤਿ ਸ਼੍ਰੀ ਅਕਾਲ ਦੋਸਤੋ, Punjabnewsline24 ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪਾਤੜਾਂ ਵਿਖੇ ਸਕੂਲ ਦੇ ਬੱਚਿਆਂ ਨਾਲ ਹਾਦਸਾ ਹੁੰਦਾ ਹੁੰਦਾ ਬਚਿਆ। ਅੱਜ ਸਵੇਰੇ ਪੈਰਾਡਾਈਜ਼ ਸਕੂਲ ਦਫ਼ਤਰੀ ਵਾਲਾ ਪਾਤੜਾਂ ਪਟਿਆਲਾ ਵੱਲੋਂ ਖਰੀਦੀ ਗਈ ਸਕੂਲੀ ਬੱਸ ਦੇ ਬ੍ਰੇਕ ਨਾ ਲੱਗਣ ਕਰਕੇ ਕਈ ਵਿਅਕਤੀਆਂ ਨੂੰ ਦਰੜਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹੜੀ ਬੱਸ ਹੈ ਉਸ ਦੀ ਬਹੁਤ ਹੀ ਖਸਤਾ ਹਾਲਤ ਹੈ, ਜਿਸ ਦੇ ਨਾਲ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਉਸ ਵਿਅਕਤੀ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਜੋ ਘਟਨਾ ਹੈ ਪਾਤੜਾਂ ਸ਼ਹਿਰ ਦੇ ਸਬਜ਼ੀ ਮੰਡੀ ਦੀ ਦੱਸੀ ਜਾ ਰਹੀ ਹੈ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਲਾਈਕ ਤੇ ਸਬਸਕ੍ਰਾਈਬ ਕਰੋ ਤੁਹਾਡਾ ਆਪਣਾ ਚੈਨਲ Punjabnewsline24।
ਅੱਛਾ, ਕੀ ਇੱਥੇ ਪ੍ਰੋਬਲਮ ਆਈ ਹੈ?
ਇਹ ਬੱਸਾਂ ਭਜਾ ਕੇ ਆਈ ਉਧਰੋਂ।
ਹਾਂ ਹਾਂ।
ਫੁੱਲ ਸਪੀਡ ਤੇ ਆਇਆ, ਇਹਨੂੰ ਬੱਚੇ ਨਾਲ ਵਿੱਚ ਬੈਠੇ ਹੋਏ ਨੇ ਸਕੂਲ ਦੇ ਬੱਸ ਨੇ।
ਠੀਕ ਹੈ।
ਨਾਲੇ ਇਹਨੇ ਕੋਈ ਦੇਖਿਆ ਨਹੀਂ ਹੈਗਾ, ਸਿੱਧਾ ਭਜਾਂਦਾ ਆਉਣ ਲੱਗ ਰਿਹਾ। ਇੱਕ ਬੰਦਾ ਨੀਚੇ ਆ ਗਿਆ ਜੀ ਨਾਲੇ। ਵਿਚਾਰਾ ਬਿਹਾਰੀ ਸੀ ਕੋਈ।
ਇੱਕ ਜਿਹੜਾ ਵਿਅਕਤੀ ਹੈ ਇਸ ਦੇ ਹੇਠ ਵੀ ਆਇਆ ਹੈ। ਅਤੇ ਤੁਸੀਂ ਦੇਖ ਰਹੇ ਹੋ ਕਿ ਪੈਰਾਡਾਈਜ਼ ਸਕੂਲ ਦੀ ਇਹ ਬੱਸ ਹੈ, ਸੋ ਜਿਹੜੀ ਕਿ ਬਿਲਕੁਲ ਖਟਾੜ ਹੈ। ਜਿਹੜੇ ਇਹਦੇ ਬ੍ਰੇਕ ਨੇ, ਬ੍ਰੇਕ ਵੀ ਬਿਲਕੁਲ ਖਤਮ ਤੇ ਅਤੇ ਪਿੱਛੋਂ ਵੀ ਦੇਖ ਰਹੇ ਹੋ ਤੁਸੀਂ, ਇਸ ਦੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਮਾੜੀ ਹੈ। ਪਰ ਇਹ ਜਿਹੜੇ ਸਕੂਲਾਂ ਵਾਲੇ ਨੇ, ਜਦੋਂ ਕਿ ਅੱਜ
ਡਰਾਈਵਰ ਦੁਕਾਨ ਤੇ ਬਿਠਾ ਕੇ
ਛੁੱਟੀ ਦਾ ਵੀ ਐਲਾਨ ਕੀਤਾ ਗਿਆ ਹੈ ਪੰਜਾਬ ਗੌਰਮੈਂਟ ਵੱਲੋਂ, ਪਰ ਤੁਸੀਂ ਜਿਹੜੀ ਇਹ ਬੱਸ ਹੈ ਪੈਰਾਡਾਈਜ਼ ਸਕੂਲ ਦੀ ਦੇਖ ਰਹੇ ਹੋ, ਇੰਨੇ ਮਾੜੇ ਹਾਲਾਤ ਨੇ। ਤੁਸੀਂ ਇਹਦਾ ਸਟੀਅਰਿੰਗ ਦੇਖ ਸਕਦੇ ਹੋ ਅਤੇ ਹੋਰ ਸਾਰੀਆਂ ਹੀ ਇਹਦੀ ਜਿਹੜੀ ਅੰਦਰਲੀ ਹਾਲਤ ਹੈ, ਤੁਸੀਂ ਇਹ ਬੱਸ ਦੀ ਮਤਲਬ ਕਿ ਦੇਖ ਰਹੇ ਹੋ। ਪਰ ਇਹ ਜਿਹੜੇ ਸਕੂਲਾਂ ਵਾਲੇ ਨੇ, ਇਹਨਾਂ ਨੂੰ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਉਹ ਨਹੀਂ। ਤੁਸੀਂ ਬੱਸ ਦੀ ਜਿਹੜੀ ਖਸਤਾ ਹਾਲਤ ਹੈ ਬਹੁਤ ਜ਼ਿਆਦਾ।
ਇੱਕ ਇੱਕ ਬੱਚੇ ਦੀ 5-5 ਹਜ਼ਾਰ।
ਇਸ ਬੱਸ ਵੱਲੋਂ ਟੱਕਰ ਮਾਰੇ ਜਾਣ ਕਾਰਨ ਤੁਸੀਂ ਇੱਧਰ ਵੀ ਦੇਖ ਰਹੇ ਹੋ ਕਿ ਇੱਕ ਮੋਟਰਸਾਈਕਲ ਹੈ ਜਿਹੜਾ ਉਹ ਵੀ ਇੱਥੇ ਪਿਆ ਹੈ ਛੋਟੇ ਹਾਥੀ ਦੇ ਹੇਠਾਂ। ਛੋਟੇ ਹਾਥੀ ਨੂੰ ਤੇ ਕਈ ਜਿਹੜੇ ਵੀ ਬੰਦੇ ਨੇ ਉਹਨਾਂ ਨੂੰ ਟੱਕਰ ਮਾਰੀ ਹੈ, ਕਿਉਂਕਿ ਜਿਹੜੇ ਬੱਸ ਦੇ ਬ੍ਰੇਕ ਸੀ ਜਿਹੜੇ ਬਿਲਕੁਲ ਖਤਮ ਤੇ ਉਹ।
ਐਂਬੂਲੈਂਸ ਆ ਰਹੀ ਹੈ।
ਕਿੰਨਾ ਟਾਈਮ ਲਾਊਗੀ, ਪੁੱਛੀ ਰਹੇ ਐਂਬੂਲੈਂਸ। ਐਂਬੂਲੈਂਸ ਸਰਕਾਰੀ ਫੋਨ ਕਰੀ।
ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਜਾ, ਬਹਿ ਜਾ ਵੀਰੇ, ਬਹਿ ਜਾ, ਬਹਿ ਜਾ।
ਬਿਠਾ ਲਓ ਯਾਰ। ਬਈ ਚੱਕਰ ਅਰਜਨ ਓਏ, ਅਰਜਨ ਓਏ। ਨਾ ਜੀ ਨਾ, ਫੁੱਲ ਭਜਾਈ ਜੇ ਤੁਹਾਡੀ ਬੱਸ। ਨਾ ਨਾ ਨਾ।
ਖੜ ਜਾ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪੂਰੇ ਮੰਡੀ 'ਚ ਕਿੰਨੀ ਭੱਜ ਲੂ ਵਾਲੇ ਇਹਨਾਂ ਦਾ ਆਪਾਂ ਨੂੰ ਪਤਾ ਹੀ ਹੈ।
ਨਹੀਂ, ਫਰੋਜ਼ ਦਾ ਗੱਲ ਹੈ, ਫਿਰ ਵੀ ਭਜਾਂਦਾ ਆਉਣ ਲੱਗ ਰਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਬੁਲਾ
ਅੱਛਾ, ਕਿਹੜੇ ਸਕੂਲ ਦੀ ਬੱਸ ਆ ਇਹ?
ਪੈਰਾਡਾਈਜ਼ ਸਕੂਲ ਦੀ ਹੈ ਜੀ।
ਇਹ ਉਹਨਾਂ ਦੀ ਮਾਲਕੀ ਆ ਕਿ ਠੇਕੇ ਠੁਕੇ ਤੇ ਪਾਈ ਹੋਈ ਇਹਨਾਂ ਨੇ?
ਨਾ, ਇਹਨਾਂ ਮਾਲਕਾਂ ਦੀ।
ਨਾਲੇ ਜਿਵੇਂ ਬ੍ਰੇਕਾਂ ਫੇਲ ਹੋਈਆਂ ਨਾ, ਕੰਮ ਨਹੀਂ ਕਰਾਇਆ।
ਮਸ਼ੀਨਰੀ ਹੈ ਜੀ, ਉਹ ਵੀ ਹੋਣਾ।
ਬਾਈ ਜੀ, ਤੁਹਾਡਾ ਕਹਿ ਕੇ ਸਰ ਗਿਆ, ਜਿਹਦੇ ਜਵਾਕ ਰੁਲ ਜਾਣਗੇ।
ਸਪੀਡ ਤੇ ਦੀ ਬੱਸ।
ਨਹੀਂ, ਉਹ ਗੱਲ ਠੀਕ ਹੈ ਜੀ, ਪਰ
ਤੁਸੀਂ, ਤੁਹਾਡੀ ਵਰਡਿੰਗ ਹੈ ਵੀ ਅਸੀਂ ਸਕੂਲ ਵਾਲਿਆਂ ਨੂੰ ਕਿੰਨੇ ਵਾਰ ਕਹਿ ਲਿਆ ਵੀ ਬ੍ਰੇਕਾਂ ਸੈੱਟ ਕਰਾਓ ਇਹਦੀਆਂ। ਤੁਹਾਡੀ ਇਹਨਾਂ ਦੀ ਵਰਡਿੰਗ ਆਈ ਹੈ ਵੀ ਅਸੀਂ ਸਕੂਲ ਵਾਲਿਆਂ ਨੂੰ ਕਈ ਵਾਰ ਕਹਿ ਰਹੇ ਵੀ ਬੱਸ ਖਰਾਬ ਹੈ, ਇਹਨੂੰ ਸੈੱਟ ਕਰਾਓ।
ਬੱਸ ਤਾਂ ਬਾਹਰ
ਇਹ ਕਹਿੰਦੇ ਬੱਸ ਸਾਡੀ ਕੋਈ ਨਹੀਂ ਸੁਣਵਾਈ ਕਰ ਰਿਹਾ ਸਕੂਲ ਵਾਲਾ।
ਨਹੀਂ, ਬੱਸ ਤਾਂ
ਇਹ ਬੰਦੇ ਦੀ ਵਰਡਿੰਗ ਹੈ, ਡਰਾਈਵਰ ਨੂੰ ਪੁੱਛੋ। ਫਿਰ ਉੱਥੋਂ ਲਿਆ ਕੇ ਦੋ ਬੰਦੇ ਜੀ ਵਿੱਚੋਂ ਖਿੱਚ ਕੇ ਕੱਢੇ ਨੇ। ਉਹਦਾ ਹੱਥ ਸਾਰਾ ਛਿੱਲਿਆ ਪਿਆ, ਹਸਪੀਟਲ ਜਾ ਕੇ ਚੈੱਕ ਕਰੋ ਜਾ ਕੇ। ਉਹਦਾ ਕੰਨ ਸਾਰਾ ਉਰੋਂ ਛਿੱਲਿਆ ਗਿਆ, ਸਾਰਾ ਵਿੱਚੋਂ ਘੜੀਸ ਕੇ ਕੱਢਿਆ।
ਬੱਚੇ ਕਿੰਨੇ ਨੇ ਬੱਸ 'ਚ ਹੁਣ?
ਸਾਰੇ ਬੱਚਿਆਂ ਨਾਲ ਬੱਸ ਭਰੀ ਹੋਈ ਸੀ।
ਉਧਰ ਚਾੜ ਦਿਓ।
ਬੱਚਿਆਂ ਨਾਲ ਬੱਸ ਭਰੀ ਹੋਈ ਸੀ, ਸਪੀਡ ਤੇ ਦੀ ਬੱਸ।